ਬਾਪੂ ਜੀ ਹੋ ਰਿਆਂ ਦੀ ਲੋਕ ਇਤ ਵਰਗੀ ਲੰਬੀ ਉਮਰ ਚਾਹੁੰਦੇ ਆ ਅਸੀਂ ਚਾਹੁੰਦੇ ਆ ਸੋਹ ਦੀ ਬੇਤ ਮੋਤਿਆਂ ਨੂੰ ਖੜ੍ਹਾਉਂਦੇ ਅਸੀਂ ਦੇਖੀਏ ਸਾਡਾ ਅਗਲਾ ਸੁਪਨਾ ਇਹ ਆ ਉਸ ਤੱਕ ਜਾਣ ਦੇ ਲਈ ਅਸੀਂ ਜੋ ਕਰਵਾਨੇ ਸਾਡੇ ਤੋਂ ਹੋਈ ਅਸੀਂ ਦੇਵਾਂਗੇ ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ ਬਾਪੂ ਜੀ ਇੱਥੇ ਆ ਇੰਨੇ ਤੇ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ ਅਸੀਂ ਮਾਤਾ ਜੀ ਨੂੰ 11 ਜੂਨ ਨੂੰ ਜੀ ਦੋਸਤਾਂ ਦਾ ਵੱਡੇ ਸੀ ਸੁੱਚੇ ਮੋਤੀ ਭੇਟ ਕਰੇ ਸੀ ਸੁੱਚੇ ਮੋਤੀ ਭੇਟ ਕਰਨ ਦਾ ਮਤਲਬ ਇਹ ਹੁੰਦਾ ਛਾਇਦ ਸਿਆਣੇ ਸੱਭੇ ਨੇ ਕਿਸੇ ਵਿਰਤਰੇ ਨੂੰ ਸੁੱਚੇ ਮੋਤੀ ਮਿਲਦੇ ਨੇ ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ ਤਾਂਤਾ 11 ਜੂਨ ਨੂੰ ਪਤਾ ਲੱਗਿਆ ਸੀ ਸਾਡਾ ਸੁਭ ਕੀਤੇ ਨਹੀਂ ਗਿਆ ਸਾਡੇ ਕੋਲ ਹੀ ਹੈ ਜਲਾਈ ਨੂੰ ਪੰਨਿਆ ਦਾ ਸਬਕ ਮੋਹਿਆ ਸਾਡੀਆਂ ਬੱਚੀਆਂ ਨੇ ਛੇ ਵੀ ਨਾ ਦੇ ਵਿਚਰਦਾਸਾ ਕਰ ਕਰਕੇ ਸਾਡਾ ਸੁਖਨੀ ਸਾਹਿਬ ਦੇ ਪਾਠਾਂ ਦੀ ਲੜੀ ਵੀ ਟੁੱਟ ਨਹੀਂ ਦਿੱਤੀ। ਅਸੀਂ ਉਹ ਬਾਗ ਟੇਂਟ ਕਰਕੇ ਇੱਕ ਗੱਲ ਕਹੀ ਸੀ। ਅਸੀਂ ਵੀਡੀਓ ਰਿਕ ਦੱਸ ਰਹੇ ਆ ਅਸੀਂ ਕਿਹਾ ਸੀ ਕਿ ਇਹ ਬਾਤ ਮਾਤਾ ਉਹਨੂੰ ਖੋਲਣਗੇ ਜਦੋਂ ਹਮੇਲੀ ਦੇ ਵਿੱਚ ਸਿਦੂਰੀ ਕਿਲਕਾਰੀ ਵਜੂਗੀ। ਅਸੀਂ ਹੁਣ ਬਾਪੂ ਜੀ ਹੋ ਰਹਿਆਂ ਦੀ ਲੋਕੀਤ ਵਰਗੀ ਲੰਬੀ ਉਮਰ ਚਾਹੁੰਦੇ ਆ। ਅਸੀਂ ਚਾਹੁੰਦੇ ਆ ਸੁਖਦੀਪ ਦੇ ਪੋਤਿਆਂ ਨੂੰ ਖੜ੍ਹਾਉਂਦੇ ਅਸੀਂ ਦੇਖੀਏ ਸਾਡਾ ਅਗਲਾ ਸੁਪਨਾ ਇਹ ਆ ਉਸ ਤੱਕ ਜਾਣ ਦੇ ਲਈ ਅਸੀਂ ਜੋ ਕਰਵਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ ਬਾਪੂ ਜੀ ਇੱਥੇ ਆ ਇਨੇ ਤੇ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ ਅਸੀਂ ਮਾਤਾ ਜੀ ਨੂੰ 11 ਜੋਰ ਨੂੰ ਜਿਹਦੇ ਸੁਪਨਾ ਵਟੇ ਸੀ ਸੁੱਚੇ ਮੋਤੀ ਭੇਂਟ ਕਰੇ ਸੀ ਸੁੱਚੇ ਮੋਤੀ ਭੇਂਟ ਕਰਨ ਦਾ ਮਤਲਬ ਇਹ ਹੁੰਦਾ ਸ਼ਾਇਦ ਸਿਆਣੇ ਸਮਝਦੇ ਨੇ ਇਸੇ ਵਿਰਲੇ ਨੂੰ ਸੁੱਚੇ ਮੋਤੀ ਮਿਲਦੇ ਨੇ ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ ਅਸ ਦਾ ਸੁੱਚੇ ਮੋਤੀ ਚੋਰੀ ਹੋਦੀ ਪਾਤੀ ਸੀ 11 ਜੂਨ ਨੂੰ ਪਤਾ ਲੱਗਿਆ ਸੀ ਸਾਡਾ ਸੁਰ ਕੀਤੇ ਨਹੀਂ ਗਿਆ ਸਾਡੇ ਕੋਲ ਹੀ ਹੈ ਉਸ ਤੋਂ ਬਾਅਦ ਸਾਡਾ 31 ਜੁਲਾਈ ਨੂੰ ਤੀਆਂ ਦਾ ਸਵਾਗਤ ਹੋਇਆ ਸਾਡੀਆਂ ਬੱਚੀਆਂ ਨੇ 6 ਮਹੀਨਿਆਂ ਦੇ ਵਿਚਰ ਦਾਸਾ ਕਰਕੇ ਸਾਡਾ ਸੁਪਰੀ ਸਾਡੇ ਪਾਠਾਂ ਦੀ ਲੜੀ ਅੱਸੀ ਟੁੱਟ ਨਹੀਂ ਦਿੱਤੀ ਅਸੀਂ ਉਹ ਬਾਗ ਟੇਟ ਕਰਕੇ ਇੱਕ ਗੱਲ ਕਹੀ ਸੀ ਅਸੀਂ ਵੀਡੀਓਰੇ ਵੀ ਦੱਸ ਰਹੇ ਹਾਂ ਅਸੀਂ ਕਿਹਾ ਸੀ ਕਿ ਇਹ ਬਾਗ ਮਾਤਾ ਉਹਨਾਂ ਪੁਰਦਨ ਕੇ ਜਦੋਂ ਹਵੈਲੀ ਦੇ ਵਿੱਚ ਸਿੱਧੂ ਦੀ ਕਿਲਕਾਰੀ ਵੱਜੂਗੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ ਇਸ ਗੱਲ ਦੀ ਪਰ ਉਸ ਆਕਾਰਪੁਰ ਪਹਾੜੀ ਗੁਰਿਆਨੇ ਬਾਬਾ ਸ੍ਰੀ ਚੰਦ ਜੀ ਨੇ ਪਤਾ ਲਿਖੇ ਮੈਂ ਸਾਡੀ ਤੋਂ ਇਹ ਗੱਲ ਪਹਿਲੀ ਬਹਾਤਿਆ ਸੀ ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸੁਰੱਖਿਆ ਕਰਮੀ ਨੇ ਜਿੰਨੇ ਵੀ ਉਹਨਾਂ ਦੇ ਸੁਰੱਖਿਅਤ ਉਹਨਾਂ ਨੂੰ ਸਾਰਿਆਂ ਨੂੰ ਅੱਗੇ ਸਨਮਾਨ ਦਿੱਤਾ ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੱਤਾ ਕਿਉਂਕਿ ਕੱਲਾ ਸਾਡਾ ਨਹੀਂ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿੰਨਾ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ કરી ਹੈ ਨਾਲ ਕਰਕੇ ਸਾਡੇ ਵਿੱਚ ਸੁਪਾਲ ਨੰਬਰਦਾਰ ਸਾਹਿਬ ਉਹਨਾਂ ਦੇ ਵੀ ਪਰਿਵਾਰ ਦਾ ਸਨਮਾਨ ਕਰਿਆ ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅਜਮਾਨ ਮਹਿਸੂਸ ਕਰਦੇ ਹਾਂ ਸੋ ਮੈਂ ਕਹਿੰਦਾ ਆਪਾਂ ਬਾਅਦ ਵਿੱਚ ਫਿਰ ਗੱਲ ਕਰਾਂਗੇ ਉੱਧਰ ਅਰਦਾਸ ਹੋਣੀ ਹੈ ਕਿ ਧੰਦੀਵਾਨ ਚੱਲ ਰਹੇ ਨੇ ਬਾਬਾ ਹਦੀਸ ਜੀ ਇੰਗਲੈਂਡ ਤੋਂ ਸਪੈਸ਼ਲ ਜਥਾ ਆਇਆ ਕਿਉਂਕਿ ਹਰ ਇੱਕ ਨੂੰ ਚਾਹਗਾ ਆਪਾਂ ਸਾਰੇ ਸਤਿਕਾਰ ਦੇ ਨਾਲ ਹੋਣਾ ਆਪਾਂ ਬਿਲਕੁਲ ਸਤਿਕਾਰ ਦੇ ਨਾਲ ਪੜਾਣ ਚ ਜਾਵਾਂਗੇ ਉੱਥੇ ਬਾਬਾ ਜੀ ਦਾ ਜਿਹੜਾ ਅਸੀਰਵਾਦ ਲੈਣਾ ਉਸ ਤੋਂ ਬਾਅਦ ਮੈਂ ਬਾਪੂ ਜੀ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਬਾਬਾ ਜੀ ਦਾ ਸੁਪਾ ਸੰ ਬਾਬਾ ਜੀ ਚਲੇ ਗਏ ਸਾਡੀਆਂ ਬੱਚੀਆਂ ਨੇ ਇੱਕ ਅਰਦਾਸ ਕਰੀ ਸੀ ਅਸੀਂ ਇਸ ਬਰੋਤੇ ਥੱਲੇ ਲੱਡੂ ਵਟ ਕੇ ਬਾਪੂ ਜੀ ਦੇ ਚਿਹਰੇ ਤੇ ਖੁਸ਼ੀ ਦੇਖਣੀ ਹੈ ਮੈਂ ਕਮਾਂ ਕਾ ਵੀ ਬਾਪੂ ਦੀ ਥੋੜੀ ਜਿਹੀ ਸੋਣਾ ਰੁਕਣਾ ਪੈਣਾ ਤਾਂ ਸਾਡੀਆਂ ਬੱਚੀਆਂ ਨੇ ਉਹ ਲਾਸ ਨਾ ਸਮਾ ਸਾਡੀ ਜਿਹੜੀ ਘੋੜੀਆਂ ਗੌਣੀਆਂ ਨੇ ਉਹ ਬੱਚੀਆਂ ਨੇ ਲੱਡੂ ਵੰਡੇ ਨੇ ਤੁਹਾਡੇ ਜਿਹੜੀ ਨੇ ਖੁਸ਼ੀਆਂ ਜਿਹੜੀ ਉਸ ਰੋਟੀ ਥੱਲੇ ਅਰਦਾਸਾਂ ਕਦੇ ਵਿਅਸਤ ਨਹੀਂ ਜਾਂਦੀਆਂ ਜਿਵੇਂ ਜਿਵੇਂ ਅਰਦਾਸ ਹੋਈ ਆ ਉਹ ਬੰਤਾ ਉਦਾਸ ਆਇਆ ਤੇ ਇਥੋਂ ਹੱਸਦਾ ਹੀ ਗਿਆ ਤੇ ਦੁਬਾਰੇ ਹੱਸਦਾ ਹੀ ਆਇਆ ਤੇ ਬਾਕੀ ਵਿਚਾਰਾ ਬੋਲਤੇ ਕਰਾਂਗੇ ਆਪਾਂ ਸਾਰੇ ਹੁਣ ਅਦਲ ਸਤਿਕਾਰ ਦੇ ਨਾਲ ਸੋ ਅੱਜ ਖੁਸ਼ੀ ਦੀ ਗੱਲ ਇਹ ਆ ਕਿ ਸਿੱਤੂ ਵੀਰੇ ਵੀ ਦੂਜੀ ਮਾਂ ਡਿੱਬਿਆ ਦਾ ਪੁੱਤ ਵਾਲੀ ਮਾਂ ਸਾਡੇ ਵਿੱਚ ਸਵਾਜੇ ਇੱਕ ਮਾਂ ਕਿਆ ਮਾਤਾ ਚਰਨ ਕੌਲ ਦੇ ਸਾਰੇ ਜਾਨ ਤੇ ਵੀ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪਲ ਨਹੀਂ ਕੀਤਾ ਉਹਨਾਂ ਨੂੰ ਤੀਆਂ ਤੇ ਬੁਲਾਵਾਂਗੇ ਆਪਾਂ ਜਲ ਜਲ ਸੋ ਅੱਜ ਦੂਸਰੀ ਮਾਂ ਨੇ ਆਪਣੇ ਫਰਜ਼ ਨਿਭਾਏ ਨੇ ਰਾਜ ਢਾੜੀਵਾਲ ਬਲਵਿੰਦਰ ਢਾੜੀਵਾਲ ਹਰਿਦਰ ਬੰਦਾ ਜੀ ਸਾਰੇ ਹੀ ਸਾਡੇ ਜੋ ਆਏ ਨੇ ਮਹਿਮਾਨ ਨੇ ਸਾਡੇ ਹੁਣ ਆਪਾਂ ਬੜੇ ਸਤਿਕਾਰ ਨਾਲ ਬਿਨਾਰ ਜੀ ਆਵਾਂਗੇ ਉਸ ਤੋਂ ਬਾਅਦ ਆਪਾਂ ਅਗਲੀ ਕਾਰਜ ਕਰਾਂਗੇ ਸੋ ਸਰਣਕੀਤ ਕੇ ਸਾਰੇ ਬੱਚਿਆਂ ਨੂੰ ਤਾਓ ਇੱਧਰ ਸੋ ਬੇਨਤੀ ਹੈ ਵੀ ਇਹ ਬਾਰੇ ਅਸੀਂ ਆਪਾਂ ਮਾਤਾ ਜੀ ਹੰਦੂ ਦੇ ਵਿੱਚ ਢੋਲ ਨਹੀਂ ਮਿਆਉਂਦਾ ਉੱਥੇ ਭਟਿਆ ਦੇ ਅਧਿਕਾਰ ਦੇ ਨਾਲ ਜਾਣਾ ਆਪਾਂ ਸਾਰੇ ਨੇ ਬੈ ਮੈਂ ਵੀ ਕਿਵਚਣਾ ਆਪਾਂ ਬੜੇ ਨੀਨੇ ਹੋ ਕੇ ਜਾਣਾ ਤੇ ਚਲੋ ਆਪਾਂ ਸਾਰੇ ਹੁਣ ਬਾਪੂ ਜੀ ਲੈ ਕੇ ਘੁੰਮ ਕੇ ਚੱਲਦੇ ਆਪਾਂ